ਮੇਰਾ ਨਾਮ ਆਰਤੀ ਸੂਦ ਹੈ ਜੀ, ਮੈਂ ਸਰਹੰਦ ਦੀ ਰਹਿਣ ਵਾਲੀ ਵਾਸੀ ਹਾਂ ਜੀ। ਪੰਜਾਬ ਸਰਕਾਰ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਮਾਨ ਸਰਕਾਰ ਦਾ ਜੀ। ਉਹਨਾਂ ਨੇ ਇੱਥੇ ਯੋਗਸ਼ਾਲਾ ਸ਼ੁਰੂ ਕੀਤੀ ਹੈ।
ਮੇਰਾ ਨਾਮ ਗੀਤਾ ਰਾਣੀ ਹੈ। ਮੈਂ ਸਰਹੰਦ ਸ਼ਹਿਰ, ਜ਼ਿਲ੍ਹਾ ਫਤਿਹਗੜ੍ਹ ਦੀ ਰਹਿਣ ਵਾਲੀ ਹਾਂ। ਪੰਜਾਬ ਸਰਕਾਰ ਦਾ ਆਪਣੇ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੌਕਾ ਦਿੱਤਾ ਕਿ ਅਸੀਂ ਆਪਣਾ ਘਰ ਦੇ ਵਿੱਚੋਂ ਕਮ ਸੇ ਕਮ 1 ਘੰਟਾ ਵੀ ਅਸੀਂ ਕੱਢ ਕੇ ਇਸ ਯੋਗਸ਼ਾਲਾ ਦਾ ਫਾਇਦਾ ਉਠਾ ਸਕੀਏ। ਇਹ ਮਾਨ ਸਰਕਾਰ ਦਾ ਬਹੁਤ ਵੱਡਾ ਉਪਰਾਲਾ ਰਿਹਾ ਸਾਡੇ ਲਈ। ਮੈਨੂੰ ਅਪਰੋਕਸੀਮੇਟਲੀ 12 ਸਾਲ ਤੋਂ ਥਾਇਰਾਇਡ ਦੀ ਪ੍ਰੋਬਲਮ ਸੀ। ਥਾਇਰਾਇਡ ਵਾਲੇ ਜੋ ਵੀ ਯੋਗਾ ਸਾਨੂੰ ਕਰਵਾਏ, ਇੱਕ ਮੈਨੂੰ ਹਾਈ ਬਲੱਡ ਪ੍ਰੈਸ਼ਰ ਦੀ ਪ੍ਰੋਬਲਮ ਸੀਗੀ, ਉਹਦੇ ਤੋਂ ਮੈਨੂੰ ਨਿਜਾਤ ਮਿਲਿਆ ਸਿਰਫ ਯੋਗਾ ਦੇ ਨਾਲ। ਜੋ ਕਿ ਮੈਂ ਮੈਡੀਸਨ ਖਾ ਰਹੀ ਸੀ, ਫਿਲਹਾਲ ਮੇਰੀ ਉਹ ਘਟ ਗਈ ਹੈ, ਤਾਂ ਇੱਕ ਮੈਡੀਸਨ ਤਾਂ ਮੇਰੀ ਬੰਦ ਵੀ ਹੋ ਚੁੱਕੀ ਹੈ।
ਯੋਗਾ ਸਾਡੇ ਸਿਹਤ ਲਈ ਬਹੁਤ ਜ਼ਰੂਰੀ ਹੈ ਜੀ। ਪਹਿਲਾਂ ਅਸੀਂ ਘਰ ਵਿੱਚ ਬੈਠਦੇ ਸੀ, ਸਾਨੂੰ ਬਿਮਾਰੀਆਂ ਲੱਗ ਜਾਂਦੀਆਂ ਸੀਗੀਆਂ ਲੇਡੀਜ਼ ਨੂੰ। ਜਦੋਂ ਅਸੀਂ ਉਰੇ ਆਏ ਜੀ, ਮੈਨੂੰ ਪਹਿਲਾਂ ਪ੍ਰੋਬਲਮ ਸੀਗੀ ਜੀ, ਮੇਰੇ ਲੈਗ ਪ੍ਰੋਬਲਮ ਸੀ। ਮੈਨੂੰ ਉਹਨਾਂ ਨੇ ਯੋਗਾ ਸਿਖਾਇਆ ਜੀ, ਮੈਨੂੰ ਬਹੁਤ ਬੈਨੀਫਿਟ ਹੋਇਆ। ਮੇਰੀ ਮੈਡੀਸਨ ਜਿਹੜੀ ਚੱਲ ਰਹੀਆਂ ਸੀ, ਉਹ ਵੀ ਸਾਰੀਆਂ ਬੰਦ ਹੋ ਗਈਆਂ। ਮੈਂ ਮਾਨ ਸਰਕਾਰ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੀ ਹਾਂ ਜੀ। ਮੈਨੂੰ ਹੁਣ ਕੋਈ ਪ੍ਰੋਬਲਮ ਹੈ, ਮੈਂ ਐਨ ਵਧੀਆ ਯੋਗਾ ਕਰਦੀ ਹਾਂ ਜੀ। ਮੇਰੀ ਸਿਹਤ ਯੋਗਾ ਨਾਲ ਠੀਕ ਹੋ ਗਈ ਜੀ। ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਦੀ ਹਾਂ ਜੀ।
ਸਟ੍ਰੈਸ ਦੀ ਵੀ ਪ੍ਰੋਬਲਮ ਸੀਗੀ ਥੋੜੀ ਬਹੁਤ, ਜੋ ਕਿ ਇਹ ਯੋਗਾ ਦੇ ਨਾਲ ਇੰਪਰੂਵ ਹੋਇਆ। ਹਰੇਕ ਦੇ ਲਈ ਬਹੁਤ ਫਾਇਦੇਮੰਦ ਹੈ। ਕਾਫੀ ਲੇਡੀਜ਼ ਨੇ ਜੋ ਕਿ ਘਰੋਂ ਕਦੀ ਬਾਹਰ ਵੀ ਨਹੀਂ ਨਿਕਲੀਆਂ ਸੀਗੀਆਂ, ਉਹ ਵੀ ਫਾਇਦੇ ਨੂੰ ਦੇਖ ਕੇ ਬਾਹਰ ਨਿਕਲਣ ਲਈ ਮਜਬੂਰ ਹੋਈਆਂ ਤੇ ਉਹਨਾਂ ਨੇ ਵੀ ਇਹ ਕਲਾਸਿਸ ਜੁਆਇਨ ਕੀਤੀਆਂ। ਮੈਂ ਆਪਣੇ ਵੱਲੋਂ ਫਿਰ ਤੋਂ ਮਾਨ ਸਰਕਾਰ, ਪੰਜਾਬ ਸਰਕਾਰ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਇਸ ਯੋਗਾ ਕਲਾਸ ਲਈ। Thank you.